ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਅੱਜ ਫੇਰ ਜਿਹੜਾ ਹੈਗਾ ਸੜਕਾਂ ਤੇ ਉਤਰਨਾ ਪਿਆ, ਕੀ ਕਾਰਨ ਕੀ ਹੈ?
ਨਲਾਇਕੀਆਂ ਸਰਕਾਰਾਂ ਦੀਆਂ, ਖਾਸ ਕਰ ਪੰਜਾਬ ਸਰਕਾਰ ਦੀ ਨਲਾਇਕੀ ਹੈ। ਅੱਜ ਕਿਸਾਨ ਆਪਣਾ ਪੈਸਾ ਲੈਣ ਵਾਸਤੇ ਜਿਹੜਾ ਉਹ ਸੜਕਾਂ ਤੇ ਆਉਣ ਵਾਸਤੇ ਤਿਆਰ ਆ ਕਿ ਪਿਛਲੇ ਸਾਲ ਦਾ 2024 ਤੇ 25 ਦਾ ਜਿਹੜਾ ਕਿਸਾਨਾਂ ਦਾ ਗੰਨੇ ਦਾ ਬਕਾਇਆ, ਜਿਹੜਾ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ ਸੀ 61 ਰੁਪਏ ਦੇ ਹਿਸਾਬ ਨਾਲ, ਉਹ ਹਾਲੇ ਤੱਕ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ Mukerian ਮਿੱਲ, ਸ਼ੂਗਰ ਮਿੱਲ Mukerian ਦੇ ਵਿੱਚ ਅਸੀਂ ਖੜੇ ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਸੋ ਇਹਦਾ ਹਾਲ ਤੱਕ 13 ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਨਹੀਂ ਪਾਇਆ। ਤੇ ਭਾਈ ਫਿਰ ਨਾ ਕਹਿਓ ਵੀ ਸਿੱਧੇ ਆ ਕੇ ਰੋਡ ਤੇ ਬਹਿ ਗਏ ਆ। ਫਿਰ ਕਹਿੰਦੇ ਆ ਲੋਕਾਂ ਨੂੰ ਇਹ ਧਰਨੇ ਲਾਉਣੇ ਵਾਲੇ ਲੋਕ ਆ, ਇਹ ਜਗ੍ਹਾ ਤੇ ਵਜ੍ਹਾ ਲੱਭਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛੋ ਵੀ 13 ਕਰੋੜ ਰੁਪਈਏ ਦਾ ਵਿਆਜ ਦੱਸੋ ਕਿੰਨਾ ਸਾਡਾ, ਉਹ ਵਿਆਜ ਕੌਣ ਦਊਗਾ? ਇੱਕ ਸਾਲ ਹੋ ਗਿਆ ਗੰਨੇ ਦਾ ਬਕਾਏ ਦੇ ਪੈਸੇ ਲੈਣ ਨੂੰ।
ਅਸੀਂ ਖੜੇ ਆ Jalandhar Pathankot national highway Mukerian sugar mill ਦੇ ਅੱਗੇ, ਜਿੱਥੇ ਇੱਕ ਵਾਰ ਫੇਰ ਦੁਆਬਾ ਕਿਸਾਨ ਕਮੇਟੀ ਵੱਲੋਂ ਜਿਹੜਾ ਹੈਗਾ ਅੱਜ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ ਤੇ ਬਿਲਕੁਲ ਨੈਸ਼ਨਲ ਹਾਈਵੇ ਤੇ ਧਰਨਾ ਵੀ ਲਗਾਇਆ, ਉਹਦੇ ਨਾਲ ਨਾਲ ਕੁਝ ਸਮੇਂ ਵਾਸਤੇ ਜਾਮ ਵੀ ਲਗਾਇਆ ਤੇ ਸੁੱਤੀ ਸੋਈ ਸਰਕਾਰ ਨੂੰ ਜਿਹੜਾ ਜਗਾਉਣ ਲਈ ਇੱਕ ਵਾਰੀ ਫਿਰ ਆ ਜਿਹੜਾ ਰੋਸ ਮੁਜ਼ਾਹਰਾ ਇਹ ਕੀਤਾ ਜਾ ਰਿਹਾ। ਤੇ ਸਾਡੇ ਨਾਲ ਮੌਜੂਦ ਨੇ ਦੁਆਬਾ ਕਿਸਾਨ ਕਮੇਟੀ ਦੇ ਸੂਬਾ ਪ੍ਰਧਾਨ ਜੰਗਵੀਰ ਸਿੰਘ ਚੌਹਾਨ। ਚੌਹਾਨ ਸਾਹਿਬ, ਜੇਕਰ ਗੱਲ ਕਰੀਏ ਤੇ ਅੱਜ ਫੇਰ ਜਿਹੜਾ ਹੈਗਾ ਸੜਕਾਂ ਤੇ ਉਤਰਨਾ ਪਿਆ, ਕੀ ਕਾਰਨ ਕੀ ਹੈ?
ਨਲਾਇਕੀਆਂ ਸਰਕਾਰਾਂ ਦੀਆਂ, ਖਾਸ ਕਰ ਪੰਜਾਬ ਸਰਕਾਰ ਦੀ ਨਲਾਇਕੀ ਆ। ਅਸੀਂ ਤਾਂ ਹਮੇਸ਼ਾ ਜਿਹੜੀਆਂ ਕਿਸਾਨ ਜਥੇਬੰਦੀਆਂ ਸਰਕਾਰਾਂ ਨੂੰ ਕੋਸਦੀਆਂ, ਸਾਡਾ ਆਪ ਦਾ ਜੀਵਨ ਕਾਲ ਮੈਂ ਕਹਿੰਦਾ ਲੰਘ ਜਾਣਾ ਆ। ਇਹ ਕਦੀ ਵੀ ਸਿਸਟਮ ਦੇ ਵਿੱਚ ਮੈਨੂੰ ਲੱਗਦਾ ਨਹੀਂ ਜੀ ਪੱਪੂ ਜੀ ਸੁਧਾਰ ਆਉਣਾ ਆ, ਕਿਉਂਕਿ ਸੁਧਾਰ ਕਰਨ ਵਾਲੀਆਂ ਸਰਕਾਰਾਂ ਨੂੰ ਇਹਨਾਂ ਨੇ ਅੱਗੇ ਨਹੀਂ ਆਉਣ ਦੇਣਾ। ਜੋ ਅਸਲ ਦੇ ਵਿੱਚ ਹਾਲਾਤ ਪੰਜਾਬ ਦੇ ਇਹਨਾਂ ਸਰਕਾਰਾਂ ਨੇ ਕਰ ਦਿੱਤੇ, ਬਦ ਤੋਂ ਬਦਤਰ ਹੋ ਗਏ। ਅੱਜ ਕਿਸਾਨ ਆਪਣਾ ਪੈਸਾ ਲੈਣ ਵਾਸਤੇ ਜਿਹੜਾ ਉਹ ਸੜਕਾਂ ਤੇ ਆਉਣ ਵਾਸਤੇ ਤਿਆਰ ਆ, ਪੁਤਲੇ ਫੂਕਣ ਵਾਸਤੇ ਤਿਆਰ ਆ, ਮੁਜ਼ਾਹਰੇ ਕਰਨ ਵਾਸਤੇ ਜਿਹੜਾ ਰੋਡ ਤੇ ਤੁਰੇ ਫਿਰਦੇ ਆ। ਸੋ ਬੜੀ ਨਲਾਇਕੀ ਆ ਮੈਂ ਕਹਿੰਦਾ ਪੰਜਾਬ ਸਰਕਾਰ ਦੀ ਕਿ ਪਿਛਲੇ ਸਾਲ ਦਾ 2024 ਤੇ 25 ਦਾ ਜਿਹੜਾ ਕਿਸਾਨਾਂ ਦਾ ਗੰਨੇ ਦਾ ਬਕਾਇਆ, ਜਿਹੜਾ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ ਸੀ 61 ਰੁਪਏ ਦੇ ਹਿਸਾਬ ਨਾਲ, ਉਹ ਹਾਲੇ ਤੱਕ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ Mukerian ਮਿੱਲ, ਸ਼ੂਗਰ ਮਿੱਲ Mukerian ਦੇ ਵਿੱਚ ਅਸੀਂ ਖੜੇ ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਸੋ ਇਹਦਾ ਹਾਲ ਤੱਕ 13 ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਨਹੀਂ ਪਾਇਆ। ਸੋ ਨਵਾਂ ਸੀਜ਼ਨ ਚੱਲਦੇ ਨੂੰ ਵੀ 2.5 ਮਹੀਨੇ ਹੋ ਗਏ ਆ। ਸੋ ਕਹਿਣ ਤੋਂ ਭਾਵ ਹੈਗਾ ਕਿ ਕਰੀਬ 14 ਕਰੋੜ ਰੁਪਈਆ ਆ, ਬਾਕੀ ਮਿੱਲਾਂ ਦਾ ਵੀ ਥੋੜ੍ਹੇ ਥੋੜ੍ਹੇ ਪੈਸੇ ਹੈਗੇ ਆ। ਸਰਕਾਰ ਚੁੱਪ ਕਰਕੇ ਬੈਠੀ ਹੈ। ਬਾਰ-ਬਾਰ ਪੰਜਾਬ ਦੇ ਕੇਨ ਕਮਿਸ਼ਨਰ ਸਾਹਿਬ ਨੂੰ, ਬਾਰ-ਬਾਰ ਪ੍ਰੋਜੈਕਟ ਅਫਸਰ ਸਾਹਿਬ ਨੂੰ, ਹੋਰ ਅਧਿਕਾਰੀਆਂ ਨੂੰ, ਐਸਡੀਐਮ ਸਾਹਿਬ ਨੂੰ, ਸਾਰੇ ਅਮਲੇ ਫੈਲੇ ਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਪੈਸਾ ਦੇਣਾ। ਸੋ ਬਾਰ-ਬਾਰ ਲਾਰਿਆਂ ਵਾਅਦਿਆਂ ਤੋਂ ਬਾਅਦ ਅੱਜ ਜਥੇਬੰਦੀ ਦੁਆਬਾ ਕਿਸਾਨ ਕਮੇਟੀ ਨੇ ਫੈਸਲਾ ਕੀਤਾ। ਮੇਰੇ ਨਾਲ ਸਰਕਲ ਪ੍ਰਧਾਨ ਅਵਤਾਰ ਸਿੰਘ ਪਲਾਕੀ, ਰਣਜੀਤ ਸਿੰਘ ਬਾਜਵਾ ਹੁਣੀ ਸਾਰੇ ਅਹੁਦੇਦਾਰ ਖੜੇ ਆ ਅਸੀਂ ਤਾਂ ਇੱਕ ਅੱਜ Ultimatum ਹੀ ਦੇਣ ਆਏ ਸੀਗੇ ਤੇ ਭਾਈ ਫਿਰ ਨਾ ਕਹਿਓ ਵੀ ਸਿੱਧੇ ਆ ਕੇ ਰੋਡ ਤੇ ਬਹਿ ਗਏ ਆ। ਫਿਰ ਕਹਿੰਦੇ ਆ ਲੋਕਾਂ ਨੂੰ ਇਹ ਧਰਨੇ ਲਾਉਣੇ ਵਾਲੇ ਲੋਕ ਆ, ਇਹ ਜਗ੍ਹਾ ਤੇ ਵਜ੍ਹਾ ਲੱਭਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛੋ ਕਿ 13 ਕਰੋੜ ਰੁਪਏ ਦਾ ਵਿਆਜ ਦੱਸੋ ਕਿੰਨਾ ਸਾਡਾ, ਉਹ ਵਿਆਜ ਕੌਣ ਦਊਗਾ? ਇੱਕ ਸਾਲ ਹੋ ਗਿਆ ਗੰਨੇ ਦਾ ਬਕਾਏ ਦੇ ਪੈਸੇ ਲੈਣ ਨੂੰ। ਸੋ ਕਹਿਣ ਤੋਂ ਭਾਵ ਹੈ ਲੋਕਾਂ ਨੂੰ ਗੁੰਮਰਾਹ ਕਰਕੇ ਬਿਆਨਬਾਜ਼ੀ ਦੇ ਸਿਰ ਤੇ ਆਪਦੀ ਸਰਕਾਰ ਚਲਾਉਣਾ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਜਿਹੜੇ ਹੜ੍ਹਾਂ ਦੇ ਮਾਰੇ ਹੋਏ ਜਿਹੜੇ ਕਿਸਾਨ ਬੈਠੇ ਐ, ਬਿਆਸ ਦਰਿਆ ਦੇ ਕੰਢੇ ਤੇ ਇਹਨਾਂ ਦੇ ਪਿੰਡ ਹੈ, ਸੋ ਇਹਨਾਂ ਦਾ ਝੋਨਾ ਵੀ ਮਰ ਗਿਆ ਔਰ ਪੂਰਾ ਮੁਆਵਜ਼ਾ ਹਾਲ ਤੱਕ ਇਹਨਾਂ ਨੂੰ ਝੋਨੇ ਦਾ ਨਹੀਂ ਮਿਲਿਆ। ਸੋ ਗੰਨੇ ਦਾ ਮੁਆਵਜ਼ਾ ਤਾਂ ਕੀ ਮਿਲਣਾ ਸੀਗਾ? 80,000 ਰੁਪਈਆ ਜਿਹੜੀ ਹੈ ਗੰਨੇ ਦੀ ਲਾਗਤ ਮੁੱਲ ਆਉਂਦੀ ਹੈ। ਸੋ ਕਹਿਣ ਤੋਂ ਭਾਵ ਹੈਗਾ ਸਰਕਾਰ ਨੇ ਉਧਰੋਂ ਤਾਂ ਕੀ ਰਾਹਤ ਦੇਣੀ ਹੈ, ਸਾਡੇ ਆਪ ਦੇ ਪੈਸੇ ਨਹੀਂ ਸਾਨੂੰ ਕਿਸਾਨਾਂ ਨੂੰ ਦੇ ਰਹੀ। ਸੋ ਅਸੀਂ ਅੱਜ ਸਾਰਿਆਂ ਨੇ ਸਰਕਾਰ ਨੂੰ ਜਿਹੜਾ ਅਗਾਹ ਕਰਨ ਵਾਸਤੇ ਆਏ ਆ। ਫਿਰ ਪ੍ਰਸ਼ਾਸਨ ਵੀ ਕਹਿ ਦਿੰਦਾ ਹੁੰਦਾ, ਐਸਐਸਪੀ ਸਾਹਿਬ ਵੀ ਕਹਿ ਦਿੰਦੇ, ਡੀਸੀ ਸਾਹਿਬ ਵੀ ਕਹਿ ਦਿੰਦੇ ਆ ਵੀ ਅਸੀਂ ਤਾਂ ਲਾਅ ਐਂਡ ਆਰਡਰ ਕਰਨਾ, ਤੇ ਮਾਰ ਦਿਓ ਇਹਨਾਂ ਦੇ ਗੋਲੀਆਂ ਸਾਰਿਆਂ ਦੇ ਫਿਰ ਭੁੱਖੇ ਢਿੱਡ, ਤੇ ਤੁਸੀਂ ਆਪਣਾ ਲਾਅ ਐਂਡ ਆਰਡਰ ਦੇਖ ਲਓ। ਉਹ ਤੁਹਾਨੂੰ ਅਸੀਂ ਸਮਾਂ ਦਿੰਨੇ ਆ, ਤੁਹਾਡੇ ਕੋਲ 1 ਸਾਲ ਦਾ ਸਮਾਂ ਸੀ, ਤੁਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ। ਮਜਬੂਰਨ ਮਜਬੂਰਨ ਪੱਪੂ ਜੀ, 11 ਤਰੀਕ ਨੂੰ ਐਸੀ ਨੈਸ਼ਨਲ ਹਾਈਵੇ ਤੇ ਬੈਠਾਂਗੇ ਅਸੀਂ ਸਿੱਧੇ ਆ ਕੇ, ਇਹ ਨਹੀਂ ਵੀ ਇੱਧਰ ਉੱਧਰ ਬੈਠਾਂਗੇ। ਇਹ ਜਿਹੜੀ ਆ ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਹੋਵੇਗੀ। ਜੇਕਰ ਲੋਕਾਂ ਦੇ ਰਾਹ ਰੋਕੇ ਤੇ ਸਮਝ ਲਓ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰੋਕ ਰਿਹਾ।
ਇਹ ਚੇਤਾਵਨੀ ਦਿੱਤੀ ਗਈ ਹੈ ਜਥੇਬੰਦੀਆਂ ਵੱਲੋਂ ਕਿ ਜੇਕਰ 11 ਤਰੀਕ ਤੱਕ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਗਏ, ਆਉਣ ਵਾਲੀ 11 ਤਰੀਕ ਨੂੰ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਏਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਕੈਮਰਾਮੈਨ ਲਕਸ਼ਮਣ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.